ਭਾਰਤ ਵਿੱਚ ਖਤਮ ਹੋਣ ਲੱਗੀ ਗਰੀਬੀ। ਭਾਰਤ ਵਿੱਚ 17 ਕਰੋੜ ਲੋਕ ਗਰੀਬੀ ਚੋਂ ਆਏ ਬਾਹਰ। World Bank ਦੀ ਰਿਪੋਰਟ ਵਿੱਚ ਹੋਇਆ ਖੁਲਾਸਾ। ਜੀ ਹਾਂ, World Bank ਦੀ ਰਿਪੋਰਟ ਦੇ ਮੁਤਾਬਿਕ ਪਿਛਲੇ 10 ਸਾਲਾਂ ਦੇ ਵਿੱਚ ਭਾਰਤ ਵਿੱਚ ਗਰੀਬੀ ਘਟੀ ਹੈ, ਯਾਨੀ ਕਿ 17 ਕਰੋੜ ਲੋਕ ਗਰੀਬੀ ਤੋਂ ਬਾਹਰ ਆਏ ਨੇ। ਜੇਕਰ ਗੱਲ ਪਾਕਿਸਤਾਨ ਦੀ ਕੀਤੀ ਜਾਵੇ ਤਾਂ ਪਾਕਿਸਤਾਨ ਦੇ ਵਿੱਚ ਵੱਡੀ ਗਿਣਤੀ ਗਰੀਬੀ ਰੇਖਾ ਤੋਂ ਹੇਠਾਂ ਦੱਸੀ ਗਈ ਹੈ। ਇਹ ਰਿਪੋਰਟ World Bank ਦੀ ਹੈ। World Bank ਨੇ ਆਪਣੀ ਹਾਲੀਆ Poverty and Equity Brief report ਵਿੱਚ ਖੁਲਾਸਾ ਕੀਤਾ ਹੈ ਕਿ ਭਾਰਤ ਇੱਕ ਦਹਾਕੇ ਦੌਰਾਨ ਗਰੀਬੀ ਘੱਟ ਕਰਨ ਵਿੱਚ ਸਫਲ ਰਿਹਾ ਹੈ, ਜਦਕਿ ਸਰਹੱਦੀ ਤਣਾਅ ਪੈਦਾ ਕਰਕੇ ਰੱਖਣ ਵਾਲੇ ਗੁਆਂਢੀ ਮੁਲਕ ਪਾਕਿਸਤਾਨ ਦੀ ਅੱਧੀ ਆਬਾਦੀ ਗਰੀਬੀ ਵਿੱਚ ਜੀਵਨ ਹੰਢਾ ਰਹੀ ਹੈ। ਰਿਪੋਰਟ ਮੁਤਾਬਿਕ ਭਾਰਤ ਨੇ 2011-12 ਤੋਂ 2022-23 ਦਰਮਿਆਨ ਬੇਹੱਦ ਗਰੀਬੀ ਵਿੱਚ ਰਹਿ ਰਹੇ 17.1 ਕਰੋੜ ਲੋਕਾਂ ਨੂੰ ਬਾਹਰ ਕੱਢਿਆ। ਗਰੀਬੀ ਭਾਵ ਰੋਜ਼ਾਨਾ ਲਗਭਗ 172 ਰੁਪਏ ਤੋਂ ਘੱਟ ਤੇ ਜੀਵਨ ਨਿਰਵਾਹ ਕਰਨ ਵਾਲੇ ਲੋਕਾਂ ਦੀ ਗਿਣਤੀ 2011-12 ਵਿੱਚ 16.2% ਤੋਂ ਘਟ ਕੇ 2022-23 ਵਿੱਚ 2.3% ਰਹਿ ਗਈ। ਇਸ ਨਾਲ 17.1 ਕਰੋੜ ਲੋਕ ਗਰੀਬੀ ਰੇਖਾ ਤੋਂ ਉੱਪਰ ਆਏ ਨੇ। ਰਿਪੋਰਟ ਮੁਤਾਬਿਕ ਪਿੰਡ ਵਿੱਚ ਬੇਹੱਦ ਗਰੀਬੀ 18.4% ਤੋਂ ਘਟ ਕੇ 2.8% ਤੇ ਆ ਗਈ ਹੈ, ਜਦਕਿ ਸ਼ਹਿਰੀ ਖੇਤਰ ਵਿੱਚ ਇਹ 10.7% ਤੋਂ ਘਟ ਕੇ 1.1% ਤੇ ਰਹਿ ਗਈ ਹੈ। ਪੇਂਡੂ ਸ਼ਹਿਰੀ ਅੰਤਰ 7.7% ਤੋਂ ਘਟ ਕੇ 1.7% ਤੇ ਆ ਗਿਆ ਹੈ। ਇਹ ਸਾਲਾਨਾ 16% ਦੀ ਗਿਰਾਵਟ ਹੈ। ਵਿਸ਼ਵ ਬੈਂਕ ਦਾ ਕਹਿਣਾ ਹੈ ਕਿ ਕੌਮਾਂਤਰੀ ਗਰੀਬੀ ਰੇਖਾ $3 ਮਾਸਿਕ ਦੀ ਕਮਾਈ ਤੇ ਆਧਾਰਿਤ ਹੈ। ਪਾਕਿਸਤਾਨ ਵਿੱਚ ਅਜਿਹੇ ਲੋਕ 45% ਹਨ ਜਿਨ੍ਹਾਂ ਦੀ ਕਮਾਈ ਮਹੀਨੇ ਵਿੱਚ $3 ਵੀ ਨਹੀਂ ਹੈ। ਇਸੇ ਤਰ੍ਹਾਂ ਭਾਰਤ ਗਰੀਬੀ ਦੇ ਅੰਕੜਿਆਂ ਵਿੱਚ ਗਿਰਾਵਟ ਮਗਰੋਂ ਹੁਣ ਲੋ ਮਿਡਲ ਇਨਕਮ ਦੇਸ਼ਾਂ ਦੀ ਕੈਟਾਗਰੀ ਚੋਂ ਬਾਹਰ ਆ ਗਿਆ ਹੈ। ਇੱਥੇ ਰੋਜ਼ਾਨਾ ਲਗਭਗ 292 ਰੁਪਏ ਤੋਂ ਘੱਟ ਕਮਾਉਣ ਵਾਲਿਆਂ ਨੂੰ ਲੋਅਰ ਮਿਡਲ ਕਲਾਸ ਗਰੀਬੀ ਵਿੱਚ ਮੰਨਿਆ ਜਾਂਦਾ ਹੈ। ਇਸ ਦੌਰਾਨ 37.8 ਕਰੋੜ ਲੋਕ ਗਰੀਬੀ ਚੋਂ ਬਾਹਰ ਨਿਕਲਣ ਵਿੱਚ ਸਫਲ ਰਹੇ ਨੇ।